ਪਿਛਲੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਜ਼ਿਲ੍ਹਾ ਪਰਿਸ਼ਦ ਮੈਂਬਰ ਸ਼ਰਨਜੀਤ ਸਿੰਘ ਗਰਚਾ ਜੀ, ਜੋ ਕਿ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜਮਾਨ ਹੋ ਗਏ ਸਨ। ਉਹਨਾਂ ਨਵੀਂ ਸ੍ਰੀ ਸਹਿਜ ਪਾਠ ਦਾ ਭੋਗ ਪਿੰਡ ਕੋਹਾੜਾ ਦੇ ਗੁਰਦੁਆਰਾ ਸ੍ਰੀ ਈਸਰਸਰ ਸਾਹਿਬ ਵਿਖੇ ਪਾਇਆ ਗਿਆ। ਸਮਾਗਮ ਦੀ ਆਰੰਭਤਾ ਮੌਕੇ ਗੁਰਦੁਆਰਾ ਸ੍ਰੀ ਈਸਰਸਰ ਸਾਹਿਬ ਕੋਹਾੜਾ ਦੇ ਹੈੱਡ ਗ੍ਰੰਥੀ ਭਾਈ ਲਖਵਿੰਦਰ ਸਿੰਘ ਵੱਲੋਂ ਕੀਰਤਨ ਕਰਕੇ ਹਾਜ਼ਰੀ ਭਰੀ ਗਈ। ਉਪਰੰਤ ਸੰਤ ਬਾਬਾ ਮੇਜਰ ਸਿੰਘ ਪੰਜ ਭੈਣੀਆਂ ਦੇ ਜਥੇ ਵੱਲੋਂ ਬ੍ਰੇਕ ਮਾਈਕ ਕੀਰਤਨ ਕਰਕੇ ਆਈਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਗਿਆ। ਸਵਰਗਵਾਸੀ ਸ਼ਰਨਜੀਤ ਸਿੰਘ ਗਰਚਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਲਿਆਂ ਦੇ ਵਿੱਚ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ, ਕਾਂਗਰਸ ਦੇ ਹਲਕਾ ਇੰਚਾਰਜ ਬਿਕਰਮ ਸਿੰਘ ਬਾਜਵਾ, ਮਨਪ੍ਰੀਤ ਸਿੰਘ ਇਆਲੀ, ਵਿਧਾਇਕ ਹਲਕਾ ਦਾਖਾ, ਸਾਬਕਾ ਚੇਅਰਮੈਨ ਸੰਤਾ ਸਿੰਘ ਉਮੇਦਪੁਰੀ, ਮਾਨ ਸਿੰਘ ਗਰਚਾ, ਜਸਪਾਲ ਸਿੰਘ ਗਿਆਸਪੁਰਾ, ਹੇਮਰਾਜ ਰਾਜੀ ਸਾਹਨੇਵਾਲ, ਮਾਸਟਰ ਤੇਲੂ ਰਾਮ ਕੋਹਾੜਾ, ਕੁਲਦੀਪ ਸਿੰਘ ਗਰਚਾ, ਅਵਤਾਰ ਸਿੰਘ ਮਹਿਲੋਂ, ਸੂਬਾ ਹਰਭਜਨ ਸਿੰਘ, ਧਰਮਜੀਤ ਸਿੰਘ ਗਿੱਲ ਜੰਡਿਆਲੀ, ਸਤਵੰਤ ਸਿੰਘ ਗਰਚਾ, ਮਾਸਟਰ ਅਸ਼ੋਕ ਕੁਮਾਰ, ਦਵਿੰਦਰ ਸਿੰਘ ਚਾਹਲ, ਲੱਕੀ ਸੰਧੂ, ਨਿਰਪਾਲ ਸਿੰਘ ਗਰਚਾ, ਅਵਤਾਰ ਸਿੰਘ ਕੋਹਾੜਾ, ਮਨਜਿੰਦਰ ਸਿੰਘ ਭੋਲਾ ਮੰਗਟ, ਮਨਜੀਤ ਸਿੰਘ ਨੰਬਰਦਾਰ ਅਤੇ ਅਨੇਕਾਂ ਹੀ ਵੱਖ-ਵੱਖ ਧਾਰਮਿਕ ਤੇ ਸੰਸਥਾਵਾਂ ਆਗੂਆਂ ਨੇ ਪਹੁੰਚ ਕੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋ ਕੇ ਹਾਜ਼ਰੀ ਲਵਾਈ।
ਪੁੱਤ ਦੇ ਵਿਯੋਗ ਵਿੱਚ।
ਅੰਤਮ ਅਰਦਾਸ ਤੇ ਸ਼ਾਮਲ ਹੋਏ। ਸੋ ਸਾਰੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਜਲ ਕੀ ਭੀਤ ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਇਆ। ਠਾੜ ਜਰ ਪੰਖੀ ਬਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਵਾਰੀਐ, ਜਿਸ ਕੀ ਜੀਅ ਪ੍ਰਾਨ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਸੋ ਟਲ ਗੁਰ।
ਅੱਜ ਸਰਦਾਰ ਸ਼ਰਨਜੀਤ ਸਿੰਘ ਜੀ ਗਰਚਾ, ਜੋ ਸਾਡੇ ਬਹੁਤ ਹੀ ਪਰਮ ਔਰ ਕਹਿ ਲਈਏ ਪਿਆਰੇ ਅਜੀਜ਼ ਸਨ, ਬਹੁਤ ਅਚਾਨਕ ਉਹਨਾਂ ਦਾ ਸੰਖੇਪ ਦੀ ਬਿਮਾਰੀ ਵਿੱਚੋਂ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦਾ ਅੰਤਿਮ ਜੋ ਅਰਦਾਸ ਸੀ, ਬਹੁਤ ਵੱਡੀ ਤਾਦਾਦ ਵਿੱਚ ਸਾਰੇ ਜ਼ਿਲ੍ਹੇ ਵਿੱਚ, ਜ਼ਿਲ੍ਹੇ ਤੋਂ ਬਾਹਰ ਵੀ ਉਹਨਾਂ ਦੇ ਸੱਜਣ ਮਿੱਤਰ ਪ੍ਰੇਮੀ ਸਾਰੇ ਪਹੁੰਚੇ ਨੇ। ਇੱਕ ਬਹੁਤ ਹਸਮੁਖ ਸ਼ਖਸੀਅਤ, ਮਿਲਾਪੜਾ ਸੁਭਾਅ, ਹਰ ਇੱਕ ਨਾਲ ਪਿਆਰ ਸਤਿਕਾਰ ਇੱਕ ਨੂੰ ਦੇਣ ਵਾਲੇ ਔਰ ਇਹ ਬਹੁਤ ਵੱਡਾ ਪਿਆਰ ਦਾ ਖਜ਼ਾਨਾ ਕਹਿ ਲਈਏ ਉਹ ਆਪਣਾ ਲੈ ਕੇ ਗਏ ਨੇ ਸੰਸਾਰ ਤੋਂ। ਭਰ ਜਵਾਨੀ ਵਿੱਚ ਚਲੇ ਗਏ, ਚੁਰੰਜਾ ਵਰ੍ਹਿਆਂ ਦੀ ਉਮਰ ਹੈ। ਇੱਕ ਬੇਟਾ ਉਹਨਾਂ ਦਾ, ਪਰਮਾਤਮਾ ਪਰਿਵਾਰ ਨੂੰ, ਉਹਨਾਂ ਦੀ ਧੀ ਨੂੰ, ਉਹਨਾਂ ਦੇ ਧਰਮ ਪਤਨੀ, ਉਹਨਾਂ ਮਾਤਾ ਨੂੰ ਚੜ੍ਹਦੀ ਕਲਾ ਰੱਖੇ ਔਰ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਪਿਤਾ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਜਿਹੜਾ ਉਹ ਉੱਦਮ ਬਖਸ਼ੇ।
ਸ਼ਰਨਜੀਤ ਗਰਚਾ ਜੀ ਦੀ ਅੱਜ ਅੰਤਮ ਅਰਦਾਸ ਹੋਈ ਹੈ, ਭੋਗ ਪਿਆ। ਮੈਂ ਸਮਝਦਾ ਬਹੁਤ ਚੰਗੇ ਇਨਸਾਨ ਸੀ, ਜਿਨ੍ਹਾਂ ਦੇ ਜਾਣ ਨਾਲ ਪੂਰੇ ਇਲਾਕੇ ਦੇ ਵਿੱਚ ਲੋਕਾਂ ਨੇ ਦੁੱਖ ਮਨਾਇਆ, ਕਿਉਂਕਿ ਦੋਸਤਾਂ ਦੇ ਦੋਸਤ ਸੀ, ਸਦਾ ਖਿੜੇ ਮੱਥੇ ਸਾਰਿਆਂ ਨੂੰ ਮਿਲਦੇ ਸੀ। ਸੋ ਬੜਾ ਵੱਡਾ ਇਲਾਕੇ 'ਚ ਤੇ ਪਰਿਵਾਰ ਨੂੰ ਤਾਂ ਘਾਟਾ ਪਿਆ, ਪਰ ਸਾਰੇ ਇਲਾਕੇ ਨੂੰ ਮੈਂ ਸਮਝਦਾ ਬਹੁਤ ਵੱਡਾ ਘਾਟਾ ਪਿਆ। ਸੋ ਉਹਨਾਂ ਦੇ ਜਾਣ ਨਾਲ ਮੈਂ ਉਹ ਆਪਣੇ ਸੱਜਣੇ ਸੱਜਣ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਬਹੁਤ ਹੀ ਦੁਖਦਾਇਕ ਦੀ ਗੱਲ ਆ, ਜਿਵੇਂ ਕਿ ਸਾਡੇ ਹਲਕੇ ਦੇ ਬਹੁਤ ਜ਼ਿਆਦਾ ਉੱਘੇ ਸਮਾਜ ਸੇਵੀ ਨੇਤਾ, ਧਾਰਮਿਕ ਸ਼ਖਸੀਅਤ ਕਹਿ ਸਕਦੇ ਆ, ਸਰਦਾਰ ਸ਼ਰਨਜੀਤ ਸਿੰਘ ਗਰਚਾ ਜੀ ਦੇ ਜਾਣ ਦੇ ਨਾਲ ਪੂਰੇ ਹਲਕੇ ਦੇ ਵਿੱਚ ਬੜੀ ਸੋਗ ਦੀ ਜਿਹੜੀ ਲਹਿਰ ਆ। ਮੈਂ ਸਮਝਦਾ ਵੀ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਬੜੀ ਦੂਰੋਂ ਦੂਰੋਂ ਉਹਨਾਂ ਦੀ ਕਮਾਈ ਦੇ ਮੁਤਾਬਕ ਸੰਗਤ ਆਈ ਆ, ਜਿਨ੍ਹਾਂ ਨੇ ਅਥਾਹ ਪਿਆਰ ਉਹਨਾਂ ਨੂੰ ਦਿੱਤਾ ਵਾ। ਸੋ ਇਹ ਬਹੁਤ ਵੱਡਾ ਘਾਟਾ ਵਾ ਉਹਨਾਂ ਦੇ ਜਾਣ ਦੇ ਨਾਲ। ਮੈਂ ਸਮਝਦਾ ਜਿੱਥੇ ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ, ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ ਵਾ, ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਹੇ ਸੱਚੇ ਪਾਤਸ਼ਾਹ, ਸਰਦਾਰ ਸ਼ਰਨਜੀਤ ਸਿੰਘ ਗਰਚਾ ਜੀ ਨੂੰ ਉਹਨਾਂ ਦੇ ਜਿਹੜੇ ਰਾਹ ਸੀ ਬਣਾਏ ਹੋਏ, ਉਹਨਾਂ ਤੇ ਹੈਰੀ ਨੂੰ, ਜਿਹੜਾ ਉਹਨਾਂ ਦਾ ਬੇਟਾ, ਉਹਨੂੰ ਚੱਲਣ ਦਾ ਬਲ ਬਖਸ਼ਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।